ਇਕ ਦੁਸ਼ਟ ਦਮਨਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ ਮਾਂ ਗੁਜਰੀ ਦੇ ਚੰਨ ਸੋਹਣੀਆਂ ਪਈਆਂ ਤੁਮ ਮਾਂ ਕੂਟਾ ਚਾਰੇ ਨੇ ਫੁੱਲਾਂ ਤੇ ਜੋ ਬਣ ਲਿਓਣ ਲਈ ਜਿਨ ਪੱਤ ਚੜ ਤੈ ਨਗਾਰ ਦੇ ਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੋ ਜਈ ਆਪਣਾ ਵਾਰ ਦਿੱਤਾ ਇਕ ਦੁਸ਼ਟ ਦਮਨ ਗੁਰੂ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ ਮਾਂ ਗੁਜਰੀ ਦੇ ਚੰਨ ਸੋਹਣੇ ਦੀਆਂ ਪਈਆਂ ਤੁਮ ਮਾਂ ਕੂਟਾ ਚਾਰੇ ਨੇ ਭੁੱਲਾ ਤੇ ਜੋ ਬਣ ਲਿਓਣ ਲਈ ਜਨ ਪੱਤ ਚੜ ਤਾਈ ਨਗਾਰ ਦੇ ਤਾਂ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੋ ਜਹੀ ਆਪਣਾ ਵਾਰ ਦਤਾ ਜਿਵੇਂ ਚੁੰਬਕ ਸ਼ਕਤੀ ਖੇਚ ਲਿਆ ਪੀਖਮ ਜੇ ਸਚਿਆ ਫਕਰਾਂ ਨੂੰ ਮੈਣੀ ਸ਼ਿਵ ਦੱਤ ਤੇ ਜਗਤਾ ਵੀ ਤਕ ਮੋਹਿਤ ਹੋਗੇ ਚੱਕਰਾਂ ਨੂੰ ਇਹ ਸਾਂਝਾ ਸਬਦਾਰ ਹੈ ਬਰ ਹੈ ਫਕਰਾਂ ਨੇ ਸੱਚ ਉਚਾਰ ਜਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੋ ਜਹੀ ਆਪਣਾ ਵਾਰ ਦਤਾ ਚਖੜ ਤੂਫਾਨਾਂ ਵਿੱਚ ਜਦ ਰੋੜਦਿਆ ਹਿੰਦ ਦਾ ਬੇੜਾ ਸੀ ਪਾ ਖੂਨ ਪਵਿੱਤਰ ਬਾਪੂ ਦਾ ਦੁਖੀਆਂ ਵੀ ਲਿਆਂਦਾ ਖੇੜਾ ਸੀ ਸੁੱਤੇ ਹੋਏ ਜੱਜ ਬੇਜਾਗ ਪਏ ਜਦ ਮੁਰਦਿਆਂ ਤਾਈ ਵੰਗਾ ਦਿੱਤਾ ਦਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਤਾ ਜਾਬਰ ਨਾਲ ਟੱਕਰ ਲੈਣ ਲਈ ਜਾਬਰ ਨਾਲ ਟੱਕਰ ਲੈਣ ਸੀ ਭਿੜ ਗਿਆ ਨਾਲ ਚਟਾਨਾਂ ਦੇ ਚੜੀਆਂ ਨੇ ਬਾਜ ਮਰੋੜ ਦਿੱਤੇ ਦਿਲ ਡੋਲੇ ਮੁਗਲ ਪਠਾਨਾਂ ਦੇ ਬਿਨ ਦੌਲਤ ਫੌਜਾਂ ਅਸਲੇ ਦੇ ਤੂੰ ਜਾਬਰ ਨੂੰ ਲਲਕਾਰ ਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਬਾਰ ਦਤਾ ਪੋਰੇ ਵਿੱਚ ਚੰਡੀ ਚਮਕੀ ਜੋ ਉਹਨੇ ਕਿਸਮਤ ਨੂੰ ਪਲਟਾ ਦਿੱਤਾ ਅਮਰਤ ਦੀਆਂ ਮਿੱਠੀਆਂ ਬੂੰਦਾਂ ਨੇ ਮੁਰਦਿਆਂ ਵਿੱਚ ਜੀਵਨ ਪਾ ਦਿੱਤਾ ਇੱਕ ਡਟ ਗਿਆ ਸਾਵੇਂ ਲੱਖਾਂ ਦੇ ਇੱਕ ਡਟ ਗਿਆ ਸਾਵੇਂ ਲੱਖਾਂ ਦੇ ਕਰੇ ਅਹਿਸਾਸ ਸਿੰਘ ਤਿਆਗ ਦਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਤਾ ਤੇਰੀ ਚੰਡੀ ਜਗ ਲਈ ਚਾਨਣ ਸੀ ਤੇ ਬਿਜਲੀ ਸੀ ਜਰਵਾਣਾਂ ਲਈ ਧਰਮੀਆਂ ਲਈ ਜੀਵਨ ਦਾਤੀ ਸੀ ਪਰ ਲੋਸੀ ਬੰਦੇ ਖਾਣਾਂ ਲਈ ਪਾਪਾਂ ਦੀ ਕਾਲੀ ਰਾਤ ਵਿੱਚੋਂ ਤੂੰ ਚਾਨਣ ਨੂਰ ਖਲਾਰ ਦਤਾ ਤਨ ਕਲਗੀ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਤਾ ਨੰਦਾ ਦੀ ਜਦ ਛੱਡ ਕੇ ਪੁਰੀ ਅਨੰਦਾ ਦੀ ਪਾਏ ਅੱਧੀ ਰਾਤੀ ਚੱਲੇ ਤੂੰ ਮੇਰੀ ਕਲਮ ਕਿਵੇਂ ਦੱਸ ਸਕਦੀ ਹੈ ਜੋ ਦੇਤੇ ਜਫਰ ਜਾਲੇ ਤੂੰ ਸਰਸਾ ਦਾ ਕੰਡਾ ਪੁੱਲਦਾਨੀ ਜਨਖੇਰ ਹੁਕਰ ਪਰਵਾਰ ਦੇ ਤਾ ਦਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੋ ਜਹੀ ਆਪਣਾ ਵਾਰਜਤਾ ਪਿਤਾ ਜੋ ਸਾਵੇਂ ਨੈਣਾ ਦੇ ਦੋ ਹੀਰੇ ਲਾਲ ਕੋ ਹਾਂ ਸਕਦਾ ਪੁੱਤ ਵਾਰ ਸ਼ੁਕਰ ਕਰ ਰੋੜਾਂ ਤੇ ਸੂਲਾਂ ਤੇ ਆਸਣ ਲਾ ਸਕਦਾ ਕਟਵਾਲੀ ਤੌਕ ਗੁਲਾਮੀ ਦੇ ਕਰ ਭੇਟਾ ਜੀ ਤੇ ਜੁਜਾਰ ਦਿੱਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੋ ਜਹੀ ਆਪਣਾ ਵਾਰ ਦਿੱਤਾ ਭੱਲ ਨੇ ਨਈ ਜਮਾਨੇ ਨੂੰ ਜੋ ਛੋਟੇ ਕਰ ਫਰਜੰਦ ਗਏ ਪਾਪਾਂ ਦੀ ਦੇਗ ਦੀਵਾਰ ਗਏ ਕਰ ਧਰਮ ਦੀ ਉੱਚੀ ਕੰਧ ਗਏ ਫਟਨੇ ਬੁਰਜ ਕੇ ਮਾਤਾ ਗੁਜਰੀ ਜੀ ਕਰ ਆਪਣਾ ਆਪ ਨਿਸ਼ਾਰ ਦੇ ਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ ਤਿੰਨ ਪੀੜੀਆਂ ਦਾ ਬਲਿਦਾਨ ਦਵੇਂ ਤਿੰਨ ਪੀੜੀ ਵਲੇਦਾਨ ਦਵੇ ਜੋਗੀ ਕੋਈ ਦਿਸਦਾ ਸਾਨੀ ਨਹੀਂ ਗੁਰਮੁਖ ਸਿਆ ਰਹੀਂਦੀ ਦੁਨੀਆ ਤੱਕ ਪੁੱਲ ਸਕਦੀ ਏ ਕੁਰਬਾਨੀ ਨਹੀਂ ਸਾਰਾ ਸਰਬੰਸ ਲਟਾ ਕੇ ਵੀ ਸਾਰਾ ਸਰਬੰਸ ਸਾਰਾ ਸਰਬੰਸ ਲਟਾ ਕੇ ਵੀ ਤੂੰ ਰੱਬ ਦਾ ਸ਼ੁਕਰ ਗੁਜ਼ਾਰ ਦੇ ਤਾ ਤਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੋ ਜਹੀ ਆਪਣਾ ਵਾਰ ਦਿੱਤਾ